ਸਿੰਘਾ ਜਾਗ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਹੋ ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਹੋ ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਹੋ ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਹੋ ਧਾਰ ਤੇਗ ਦੀ ਵਿੱਚ ਸੜਕ ਦੇ, ਧਾਰ ਤੇਗ ਦੀ ਵਿੱਚ ਸੜਕ ਦੇ ਸੂਰਮੇ ਚੈੱਕ ਕਰਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਬ੍ਰਾਂਡ ਨਿਊ ਘਲਾਈਆ।
ਚਿੱਟੀ ਐਕਟਿਵਾ ਵਾਲਿਆਂ ਨੇ
ਫੜ ਮਗਰ ਬਿਠਾਈਆ, ਮਗਰ ਬਿਠਾਈਆ, ਮਗਰ ਬਿਠਾਈਆ ਹੋ।